ਠੀਕ ਹੈ ਜੀ।
ढाई मीटर सलवार है, ढाई मीटर कमीज़ है, ढाई मीटर दुपट्टा है।
ਹੂੰ ਸੌ ਰੁਪਏ। ਆ ਦੇਖੋ ਬਾਈ ਹੋਣੀ ਦਿਖਾ ਰਹੇ ਨੇ।
ये लगा दिया सौ सौ का जी।
ਲਓ ਜੀ,
ये आ गया कट वर्क ढाई सौ मीटर, ये पूरे में कट वर्क।
ਇਹ ਢਾਈ ਸੌ ਮੀਟਰ ਹੈ।
हाँ जी,
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹਾਂ ਚੰਡੀਗੜ੍ਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਡੀਗੜ੍ਹ ਦੀ ਸੇਲ ਦਿਖਾਵਾਂਗੇ, ਜਿਹੜੀ ਹਰੇਕ ਸ਼ੁੱਕਰਵਾਰ ਸੈਕਟਰ ਵੀਹ ਦੇ ਵਿੱਚ ਲੱਗਦੀ ਹੈ, ਜਾਮਾ ਮਸਜਿਦ ਦੇ ਨੇੜੇ। ਸੋ ਇਹ ਪਿੱਛੇ ਸਾਰੀ ਸੇਲ ਲੱਗੀ ਹੋਈ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਸਾਰੀ ਸੇਲ ਦਿਖਾਉਣੇ ਆ। ਇਸ ਸੇਲ ਦੇ ਵਿੱਚ ਕੁੜੀਆਂ ਵਾਲੇ ਕੱਪੜੇ ਹੁੰਦੇ ਨੇ ਸਾਰੇ, ਸੂਟਾਂ ਦੀ ਇਹ ਭਾਰੀ ਸੇਲ ਹੁੰਦੀ ਹੈ। ਬਹੁਤ ਸਾਰੇ ਕੱਪੜੇ ਇੱਥੇ ਹੁੰਦੇ ਨੇ, ਸੂਟ। ਸੋ ਵੀਡੀਓ 'ਚ ਐਂਡ ਤੱਕ ਬਣੇ ਰਹੋ, ਸਾਰੀ ਸੇਲ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਪਾਰਕ ਦੇ ਵਿੱਚ ਇਹ ਸੇਲ ਲੱਗਦੀ ਹੈ ਹਰੇਕ ਸ਼ੁੱਕਰਵਾਰ ਨੂੰ, ਨੇੜੇ ਜਾਮਾ ਮਸਜਿਦ ਦੇ। ਸੋ ਚੱਲਦੇ ਹਾਂ ਆਪਾਂ, ਸਾਰੇ ਤੁਹਾਨੂੰ ਦਿਖਾਉਣੇ ਆ। ਇੱਥੇ ਬਹੁਤ ਸਾਰਾ ਕੱਪੜਾ ਹੁੰਦਾ ਹਨਾ, ਕੁੜੀਆਂ ਵਾਲਾ, ਦੁਪੱਟੇ, ਸੂਟ ਸਾਰੇ ਇੱਥੇ ਹੁੰਦੇ ਨੇ। ਆ ਤੁਸੀਂ ਦੇਖ ਸਕਦੇ ਹੋ ਜਿਹੜੇ ਲਾਏ ਹੋਏ ਨੇ ਇੱਥੇ। ਲਓ ਜੀ, ਇਸ ਤਰ੍ਹਾਂ ਦੇ ਇੱਥੋਂ ਸੂਟ ਜਿਹੜੇ ਮਿਲ ਜਾਂਦੇ ਨੇ। ਕੀ ਰੇਟ ਨੇ ਅੰਕਲ ਸੂਟ?
ये ये पचास रुपये मीटर रहेगा।
ਆ ਪੰਜਾਹ ਰੁਪਏ ਮੀਟਰ ਜੀ, ਇਹ ਪੰਜਾਹ ਰੁਪਏ ਮੀਟਰ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਐਵੇਂ ਦੇ ਕੱਪੜੇ ਇੱਥੇ ਸੇਲ ਦੇ ਵਿੱਚੋਂ ਮਿਲ ਜਾਂਦੇ ਨੇ।
ये ग्लेस कॉटन है साठ
ਹੈਂ ਜੀ,
ग्लेस कॉटन साठ रुपये मीटर।
ਅੱਛਾ, ਆਹ ਪੰਜਾਹ ਰੁਪਏ ਮੀਟਰ ਨੇ ਜਿਹੜੇ ਆ ਸੂਟ ਪਏ ਨੇ, ਤੇ ਉਧਰ ਅੰਕਲ ਦੇ ਕੋਲੇ ਨੇ ਜਿਹੜੇ ਉਹ ਸੱਠ ਰੁਪਏ ਮੀਟਰ ਨੇ।
और ये सौ सौ रुपये का एक पीस है।
ਇਹ ਇਹ ਸੌ ਸੌ ਦਾ ਪੀਸ ਹੈ ਜੀ,
हाँ जी, कुर्ती का पीस है,
ਇਹ ਸੌ ਸੌ ਦਾ ਪੀਸ ਹੈ, ਤੁਸੀਂ ਦੇਖ ਸਕਦੇ ਹੋ।
तीन तीन मीटर का पीस है।
ਤਿੰਨ ਮੀਟਰ ਦਾ ਜੀ, ਤਿੰਨ ਮੀਟਰ ਦਾ ਇਹ ਸੌ ਰੁਪਈਆਂ ਦਾ, ਦੇਖੋ।
हाँ, कुर्ती का पीस है।
ਲਓ ਜੀ, ਬਾਕੀ ਹੋਰ ਬਹੁਤ ਸਾਰੇ ਕਲਰ ਨੇ ਇੱਥੇ, ਆ ਦੇਖ ਸਕਦੇ ਹੋ ਤੁਸੀਂ, ਕਲਰ ਆਪਸ਼ਨਸ ਬਹੁਤ ਨੇ।
हाँ, कलर बहुत क्या बड़ा है, तीन तीन मीटर के
ਲਓ ਜੀ, ਇਸ ਤਰ੍ਹਾਂ ਦਾ ਕੱਪੜਾ ਸਾਰਾ ਤੁਹਾਨੂੰ ਇੱਥੇ ਮਿਲ ਜੂ, ਤਿੰਨ ਮੀਟਰ ਦਾ ਇਹ ਵੀ। ਬਾਕੀ ਆ ਦੇਖੋ, ਤੁਹਾਨੂੰ ਆਹ ਕਲਰ ਦਿਖਾਇਆ, ਯੈਲੋ ਦਿਖਾਇਆ ਹਨਾ।
शर्ट का कपड़ा है। दुपट्टा बनाओ, शर्ट बनाओ, कुछ भी बनाओ।
ਲਓ ਜੀ, ਅੱਛਾ ਦੁਪੱਟਾ ਵੀ ਲੈ ਸਕਦੇ ਨੇ ਜੀ।
हाँ, इसका दुपट्टा ही बन सकता।
ਠੀਕ ਠੀਕ ਹੈ ਜੀ, ਠੀਕ ਹੈ।
हाँ, तीन तीन मीटर है।
ਅੱਛਾ ਤਿੰਨ ਮੀਟਰ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
हाँ, तीन मीटर फिक्स है।
ਆਹ ਇਹਦਾ ਕੀ ਰੇਟ ਹੈ ਜੀ?
ये दो सौ दो सौ रुपये का एक वो है, पाँच मीटर।
ਪੰਜ ਮੀਟਰ ਜੀ, ਠੀਕ ਹੈ ਜੀ, ਠੀਕ।
हाँ, ये ढाई सौ रुपये का पाँच मीटर।
ਇਹ ਢਾਈ ਸੌ ਦਾ ਪੰਜ ਮੀਟਰ, ਠੀਕ ਹੈ ਜੀ।
हाँ, ये इधर ढाई सौ रुपये का है।
ਲਓ ਜੀ, ਇਸ ਤਰ੍ਹਾਂ ਦਾ ਇੱਥੇ ਕੱਪੜਾ ਸਾਰਾ ਹੁੰਦਾ। ਇਹ ਕਿੰਨੇ ਦਾ ਜੀ? ਇਹ ਸਾਢੇ ਤਿੰਨ ਸੌ ਦਾ ਪੀਸ ਆ।
ये साढ़े तीन सौ रुपये का पीस।
ਠੀਕ ਹੈ ਜੀ, ਠੀਕ। ਲਓ ਜੀ, ਐਵੇਂ ਦੇ ਸਾਰੇ ਇੱਥੇ ਕੱਪੜੇ ਹੁੰਦੇ ਨੇ।
पचास पचास के दुपट्टे हैं जो हर बार रहते हैं।
ਅੱਛਾ ਜੀ,
ये पचास पचास के दुपट्टे हैं,
ਠੀਕ ਹੈ ਜੀ। ਦੁਪੱਟੇ ਤੁਸੀਂ ਦੇਖ ਸਕਦੇ ਹੋ ਪੰਜਾਹ ਪੰਜਾਹ ਰੁਪਏ ਦੇ, ਢਾਈ ਮੀਟਰ ਦੇ।
ढाई ढाई मीटर के, ढाई ढाई मीटर के दुपट्टे होते हैं।
ਲਓ ਜੀ, ਕਲਰ ਦੇਖੋ ਕਿੰਨੇ ਸਾਰੇ ਨੇ ਇੱਥੇ।
हाँ, कलर सारे मिल जाएंगे।
ਲਓ ਜੀ, ਢਾਈ ਮੀਟਰ ਦੇ, ਠੀਕ ਹੈ ਜੀ।
ढाई ढाई मीटर के। हाँ, ढाई मीटर से कटे हुए हैं।
ਇਸ ਤਰ੍ਹਾਂ ਦਾ ਸਾਰਾ ਕੱਪੜਾ ਇੱਥੇ ਹੁੰਦਾ ਜਿਹੜਾ ਸੇਲ ਦੇ ਵਿੱਚ। ਬਾਕੀ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਸਾਰੀ ਸੇਲ ਜਿਹੜੀ ਆਪਾਂ ਦਿਖਾਉਂਦੇ ਹਾਂ। ਤੇ ਜਿਵੇਂ ਅੰਕਲ ਨੇ ਆਪਾਂ ਨੂੰ ਦਿਖਾਏ ਨੇ ਹਨਾ, ਇੰਨੇ ਕੁ ਰੇਟ ਤੋਂ ਇੱਥੇ ਜਿਹੜੇ ਸੂਟ ਕੱਪੜੇ ਜਿਹੜੇ ਸਾਰੇ ਸਟਾਰਟ ਹੋ ਜਾਂਦੇ ਨੇ। ਤੇ ਆਹ ਚੀਜ਼ਾਂ ਵੀ ਇੱਥੇ ਹੁੰਦੀਆਂ ਨੇ, ਜਿਵੇਂ ਆਹ ਸੋਫਿਆਂ ਦੇ ਕਵਰ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਲਓ ਜੀ, ਕੀ ਰੇਟ ਆ ਬਾਈ ਸੋਫਿਆਂ ਦੇ ਕਵਰ ਦਾ?
सोफा सोफा कवर सर सात सौ का भी है, आठ सौ का भी है, बारह सौ का भी है।
ਅੱਛਾ, ਸੱਤ ਸੌ ਵੀ ਆ। ਠੀਕ ਹੈ, ਸੱਤ ਸੌ ਤੋਂ ਸਟਾਰਟਿੰਗ ਹੈ ਜਾਣੀ ਕਿ ਜੀ। ਹਾਂਜੀ ਹਾਂ। ਲਓ ਜੀ, ਇਸ ਤਰ੍ਹਾਂ ਦੇ ਸਾਰੇ ਆਹ ਸੋਫਿਆਂ ਦੇ ਕਵਰ ਆ। ਬੈੱਡ ਸ਼ੀਟਾਂ ਹੋ ਗਈਆਂ। ਬੈੱਡ ਸ਼ੀਟ ਦਾ ਕੀ ਪ੍ਰਾਈਸ ਹੈ ਜੀ?
बेडशीट भाई साहब तीन सौ रुपये की है।
ਤਿੰਨ ਸੌ ਦੀ ਬੈੱਡ ਸ਼ੀਟ ਦੇਖ ਸਕਦੇ ਹੋ, ਬਹੁਤ ਸਾਰੀ ਇੱਥੇ ਕੁਆਂਟੀਟੀ ਹੈ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਸਮਾਨ ਇਹ ਸੇਲ ਦੇ ਵਿੱਚ ਹੁੰਦਾ। ਸੂਟਾਂ ਦੇ ਨਾਲ ਨਾਲ ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਸਾਰੀਆਂ ਹੁੰਦੀਆਂ ਨੇ ਇੱਥੇ। ਆ ਇੱਥੇ ਹੋਰ ਜਿਹੜੇ ਕੱਪੜੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਕੀ ਰੇਟ ਲਾਇਆ ਜੀ ਸੂਟ?
साढ़े तीन सौ वाले चुन्नी ना है जी इनके।
ਸਾਢੇ ਤਿੰਨ ਸੌ ਜੀ। ਆਹ ਸਾਢੇ ਤਿੰਨ ਸੌ ਦਾ, ਨਾਲ ਚੁੰਨੀ ਆ ਕਹਿੰਦੇ।
हाँ, मैंने कहा था ना, मैंने सिर्फ।
ਲਓ ਜੀ,
हाँ, चलो कोई नहीं, मिल गई, ये अच्छा हो गया।
सभी साढ़े तीन सौ वाले।
हाँ जी।
ਆਹ ਵੀ ਸਾਢੇ ਤਿੰਨ ਸੌ ਜੀ।
हाँ जी,
ਇਹ ਵੀ ਸਾਢੇ ਤਿੰਨ ਸੌ ਪ੍ਰਾਈਸ ਆ, ਦੇਖ ਸਕਦੇ ਹੋ ਤੁਸੀਂ। ਇਸ ਪੰਜ ਮੀਟਰ ਨੇ ਇਹ। ਇਸ ਤਰ੍ਹਾਂ ਦੇ ਸਾਰੇ ਇੱਥੇ ਸੂਟ ਜਿਹੜੇ ਮਿਲ ਜਾਂਦੇ ਨੇ। ਆਹ ਦੋ ਸੌ ਜੀ, ਆਹ ਦੋ ਦੋ ਸੌ ਰੁਪਈਆਂ ਦੇ ਨੇ ਜਿਹੜੇ ਇਹ ਦੇਖ ਰਹੇ ਹੋ ਤੁਸੀਂ।
ये देना क्या रेट है?
ਲਓ ਜੀ, ਇਸ ਤਰ੍ਹਾਂ ਦਾ ਸਾਰਾ ਇੱਥੇ ਕੱਪੜਾ ਹੁੰਦਾ, ਤੁਸੀਂ ਦੇਖ ਸਕਦੇ ਹੋ। ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਹਨਾ ਲੱਗੀਆਂ ਹੋਈਆਂ ਨੇ ਦੋਨੋਂ ਸਾਈਡ। ਆ ਇੱਥੇ ਆ ਵੀ ਦਿਖਾਉਂਦੇ ਆ ਤੁਹਾਨੂੰ, ਇੱਥੇ ਕੁੜਤੇ ਪਜਾਮੇ ਜਿਹੜੇ ਹੈਗੇ ਨੇ। ਲਓ ਜੀ, ਕੀ ਰੇਟ ਲਾਇਆ ਜੀ ਕੁੜਤੇ ਪਜਾਮੇ ਦਾ?
सर अपने पर रेट बड़े ही कम करे हुए रेट, अच्छी क्वालिटी में कपड़े गर्मी वाले सारे, कुछ क्वालिटी चेंज भी होगी, हल्के हल्के माल, हल्का कलर, ठंडे कपड़ा, सॉफ्ट एकदम मुलायम, ब्राशो ब्रोशिया, सेल्फ डिज़ाइन, समरकुल, अभी कैमरिक कॉटन, वाइल कॉटन, पॉपलिन, रूबिया कॉटन, हर तरह के आइटम मिल जाएंगे।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ। ਇਹ ਕਿੰਨੇ ਰੁਪਏ ਮੀਟਰ ਹੈ ਜੀ?
नहीं सर, रेट एक सौ साठ रुपये से कम नहीं कहीं भी।
ਇੱਕ ਸੌ ਸੱਠ ਰੁਪਏ।
हाँ, यहाँ मिल रहा है आपने एक सौ बीस रुपये मीटर, एक सौ बीस रुपये मीटर।
ਇੱਥੇ ਇੱਕ ਸੌ ਵੀਹ। ਠੀਕ ਹੈ ਜੀ, ਠੀਕ ਹੈ। ਲਓ ਜੀ, ਇੱਥੇ ਇੱਕ ਸੌ ਵੀਹ ਦਾ ਲਾਤਾ ਇਹ।
कलर इसमें कलर इसमें सर येलो है, पीच है, आपका स्काई ब्लू है, वाइट है, क्रीम है, कई सारे बहुत सारे कलर हैं इसके।
ਕਲਰ ਆਪਸ਼ਨਸ ਦੇਖ ਸਕਦੇ ਹੋ, ਬਹੁਤ ਸਾਰੀਆਂ ਨੇ ਇੱਥੇ।
हाँ हाँ जी, हाँ जी, वाइट में तो कई सारे हैं वो डिज़ाइन।
ਅੱਛਾ ਜੀ,
हाँ जी, बाकी समरकुल के भी हैं, दूसरे भी हैं, मफतलाल कंपनी की कॉटन है, आपका जयकारा ओमकारा ये भी कंपनी है।
ਹਾਂਜੀ, ਠੀਕ ਹੈ ਜੀ।
आपके पास जो है अपना गीज़ा कॉटन मिल जाएगी, और समरकुल मिल जाएगी, सेल्फ डिज़ाइन मिल जाएंगे, खादी मिल जाएगी।
ਹਾਂਜੀ, ਇਹ ਇਹ ਕਿੰਨੇ ਇਹ ਕਿੰਨੇ ਰੁਪਏ ਮੀਟਰ ਹੈ ਜੀ?
एक सौ दस रुपये मीटर सर गीज़ा कॉटन।
ਇੱਕ ਸੌ ਦਸ ਰੁਪਏ ਮੀਟਰ, ਗੀਜ਼ਾ ਕੋਟਨ ਜੀ।
हाँ, एक सौ दस रुपये मीटर।
ਠੀਕ ਹੈ, ਠੀਕ ਹੈ,
कलर भी है इसके, वाइट भी है, क्रीम है, ब्लैक है, बाकी कलर मिल जाएंगे सारे।
ਠੀਕ ਹੈ ਜੀ, ਠੀਕ ਹੈ।
और ये सारे कलर खाली खोले भी नहीं है।
ਉਧਰ ਕਲਰ ਤੁਹਾਨੂੰ ਦਿਖਾ ਕੇ ਆਉਂਦੇ ਆ। ਇਹਦੇ ਵਿੱਚ ਬਹੁਤ ਸਾਰੇ ਕਲਰ ਨੇ ਜਿਹੜੇ ਹਨਾ, ਕਲਰ ਆਪਸ਼ਨਸ ਨੇ ਇੱਥੇ। ਲਓ ਜੀ, ਦੇਖ ਸਕਦੇ ਹੋ, ਬਹੁਤ ਸਾਰੇ ਕਲਰ ਨੇ, ਆ ਗਰੇ, ਬਲੈਕ ਹਨਾ, ਜਿਹੜਾ ਆਪਾਂ ਤੁਹਾਨੂੰ ਦਿਖਾਇਆ ਗੀਜ਼ਾ ਕਾਟਨ, ਉਹਦੇ ਵਿੱਚ ਹੀ ਨੇ ਸਾਰੇ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਇੱਥੇ ਕੁੜਤੇ ਪਜਾਮਿਆਂ ਦਾ ਤੁਹਾਨੂੰ ਕੱਪੜਾ ਜਿਹੜਾ ਮਿਲ ਜੂਗਾ। ਬਾਕੀ ਇਧਰੋਂ ਜਿਹੜੇ ਸੂਟ ਨੇ ਜਿਹੜੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਸੂਟਾਂ ਦੇ ਵਿੱਚ ਦਿਖਾ।
वो सर हैवी क्वालिटी है सारी।
ਠੀਕ ਹੈ ਜੀ,
ये एम्ब्रॉयडरी आप इसके प्लाजो बनाओ, शर्ट बनाओ, या आपका शरारा बनाओ, गरारा बनाओ, या और चीज़ जो आपको अच्छे लगे वो बना सकते हो। दो सौ मीटर, दो सौ मीटर है,
ਦੋ ਸੌ ਰੁਪਏ ਮੀਟਰ ਜੀ। ਆਹ ਵਾਲੇ ਤੁਸੀਂ ਦੇਖ ਸਕਦੇ ਹੋ, ਦੋ ਸੌ ਰੁਪਏ ਮੀਟਰ ਨੇ।
हैवी बॉर्डर कट वर्क।
ਇਹਦੇ 'ਚ ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ।
ये फुल चिकन है, दो सौ मीटर।
ਅੱਛਾ ਜੀ,
ये आ गया कट वर्क ढाई सौ मीटर, ये पूरे में कट वर्क।
ਇਹ ਢਾਈ ਸੌ ਮੀਟਰ ਹੈ।
हाँ जी, इसमें सारे कलर मिल जाने।
ਲਓ ਜੀ, ਠੀਕ ਹੈ ਜੀ।
ये वाइट में सर अलग अलग है, इसमें साढ़े तीन सौ चार सौ मीटर भी है, दो सौ ढाई सौ भी है, एक सौ अस्सी भी है। ठीक है सर, सारी क्वालिटी है।
ਠੀਕ ਹੈ ਜੀ। ਇਹ ਅਲੱਗ-ਅਲੱਗ ਕੁਆਲਿਟੀ ਹੈ ਰੇਟ ਦੇ ਹਿਸਾਬ ਨਾਲ।
ये बॉर्डर है जैसे दो सौ बीस रुपये मीटर, दो सौ रुपये मीटर कट वर्क।
ਠੀਕ ਹੈ ਜੀ।
इसमें रियॉन में मिल जाएंगे एक सौ सत्तर मीटर, एक सौ साठ रुपये मीटर रियॉन बॉर्डर, एक सौ साठ रुपये मीटर Rayon border.
ਠੀਕ ਹੈ। ਇਹ ਇੱਕ ਸੌ ਸੱਠ ਹੈ ਜੀ, ਇੱਕ ਸੌ ਸੱਠ ਰੁਪਏ ਮੀਟਰ ਹੈ, ਤੁਸੀਂ ਦੇਖ ਸਕਦੇ ਹੋ। ਹਾਂਜੀ, ਬਾਕੀ ਇੱਥੇ ਕਲਰਸ ਆਪਸ਼ਨਸ ਬਹੁਤ ਨੇ, ਜਿਵੇਂ ਆਹ ਦਿਖਾਇਆ ਦੇਖੋ।
और बाकी हाँ ये चीज़ मिल जाएगी इसमें देखो डेढ़ सौ मीटर लंबा बॉर्डर, इसमें शर्ट बनाओ, प्लाजो, ये इसमें कलर मिल जाएंगे और भी डेढ़ सौ मीटर।
ਹਾਂਜੀ, ਠੀਕ ਹੈ ਜੀ। ਡੇਢ ਸੌ ਰੁਪਏ ਮੀਟਰ।
हाँ जी,
ਲਓ ਜੀ, ਇਹ ਡੇਢ ਸੌ ਰੁਪਏ ਮੀਟਰ ਦੇ ਵਿੱਚ ਨੇ ਜਿਹੜੇ ਦਿਖਾਏ ਨੇ ਤੁਹਾਨੂੰ।
आगे और चीज़ें बहुत हैं। ये है एम्ब्रॉयडरी चिकन,
ਠੀਕ ਹੈ ਜੀ।
चिकनकारी, इसमें आपको मैचिंग मिल जाएंगे, कली शर्ट मिल जाएगी, ये हैवी क्वालिटी में है। इसका जो साइज़ है वो साठ इंच की चौड़ाई है। अगर लंबाई किसी की ज़्यादा है तो वो साठ इंच में ये इसमें बच भी सकता है, फुल लंबाई आके।
ਅੱਛਾ ਜੀ। ਠੀਕ ਠੀਕ ਹੈ ਜੀ।
इसमें आप पैंतालीस, पचास, ਬਵੰਜਾ, ਪਚਵੰਜਾ जितनी मर्जी लंबाई रखो। इसमें कलर ये भी है, आ भी है, और भी पहनी है, ये थल्ले तक है।
ਠੀਕ ਹੈ ਜੀ।
इसमें ढाई सौ मीटर है, तीन सौ साढ़े तीन सौ तक है।
ਠੀਕ ਹੈ, ਯਾਨੀ ਕਿ ਢਾਈ ਸੌ ਮੀਟਰ ਤੋਂ ਸ਼ੁਰੂ ਆ।
हाँ ढाई सौ मीटर कम से कम, ढाई सौ तो तीन सौ साढ़े तीन सौ तक है मीटर।
ਠੀਕ ਹੈ ਜੀ। ਠੀਕ ਠੀਕ ਹੈ ਜੀ।
ये सर आएगी आइटम फिर एम्ब्रॉयडरी हैवी, ये विदाउट दुपट्टा, ढाई कमीज ढाई सलवार, सूट हज़ार रुपये में, हज़ार रुपये में।
ਠੀਕ ਹੈ। ਅੱਛਾ ਜੀ। ਹਾਂਜੀ, ਹਜ਼ਾਰ ਰੁਪਈਆਂ ਦੇ ਵਿੱਚ। ਠੀਕ ਹੈ ਜੀ।
इसमें दुपट्टा आ गया सर, ढाई मीटर सलवार है, ढाई मीटर कमीज़ है, ढाई मीटर दुपट्टा है।
ਠੀਕ ਹੈ ਜੀ। ਹੂੰ
सतारह सौ रुपये फिक्स। कहने को तो उन्नीस सौ बाईस सौ रुपये भी दे रहे, लेकिन सतारह सौ फिक्स है।
ਸਤਾਰਾਂ ਸੌ। ਠੀਕ ਹੈ ਜੀ। ਇਹ ਸਤਾਰਾਂ ਸੌ ਪ੍ਰਾਈਸ ਇਹਦਾ, ਤੁਸੀਂ ਦੇਖ ਸਕਦੇ ਹੋ।
इसमें कलर डिज़ाइन बहुत सारी आइटम पड़ी है, सारी आइटम आई है, ਨਵੀਂ आइटम है सारी। गारंटी ले लेंगे बाईस सौ तक की, इससे कम दुकान में है नहीं चीज़, यहाँ मिल रहा है आपको सतारह सौ रुपये।
ਅੱਛਾ ਜੀ। ਠੀਕ ਹੈ ਜੀ।
इसमें आइटम है बिना दुपट्टे के बारह सौ, हाँ ग्यारह सौ, बारह सौ, हज़ार।
ਉਧਰ ਸਾਹਮਣੇ ਦੇਖ ਸਕਦੇ ਹੋ ਹੋਰ ਬਹੁਤ ਸਾਰੇ ਜਿਹੜੇ ਡਿਸਪਲੇ ਕੀਤੇ ਹੋਏ ਨੇ। ਠੀਕ ਹੈ ਜੀ।
ये प्लेन कपड़ा शलवार है इन्हीं की, ये ये शलवार है।
ਠੀਕ ਹੈ ਜੀ।
ये दुपट्टे सूट मिल जाएंगे कॉटन टू कॉटन, दुपट्टा भी कॉटन, सूट भी कॉटन, साढ़े आठ सौ रुपये में मलमल।
ਹਾਂਜੀ, ਸਾਢੇ ਅੱਠ ਸੌ 'ਚ।
हाँ जी, कलर पक्के, जाके तो लो, कलर उतर गए वापसी।
ਠੀਕ ਹੈ ਜੀ। ਹਾਂਜੀ,
छः सौ का सूट है जी। ये आगे छः सौ रुपये पाँच मीटर।
छः सौ का सूट है जी,
ਆਹ ਵਾਲੇ ਜੀ।
हाँ जी,
सॉफ्ट कॉटन है।
ਠੀਕ ਹੈ ਜੀ। ਆਹ ਤੁਸੀਂ ਦੇਖ ਬਿਨਾਂ ਦੁਪੱਟੇ ਤੋਂ ਛੇ ਸੌ ਦੇ ਪੰਜ ਮੀਟਰ।
बिना दुपट्टे के। हाँ जी, छः छः सौ पाँच मीटर कपड़ा वही है जो आठ सौ में दुपट्टे वाला, एक छः छः सौ में बिना दुपट्टे का।
ਅੱਛਾ, ਇਹ ਛੇ ਸੌ 'ਚ ਮਿਲਦਾ ਇੱਥੇ।
छः इसमें एक लाइन, दो लाइन, तीन लाइन।
ਠੀਕ ਹੈ ਜੀ। ਠੀਕ ਹੈ, ਇਹ ਸੇਮ ਹੀ ਨੇ ਜੀ।
हाँ सेम है।
ਆਹ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸਾਰੀਆਂ ਇੱਥੇ ਕਲਰ ਆਪਸ਼ਨਸ ਨੇ। ਲਓ ਜੀ,
लो भैया जी, ये सर पाँच सौ पाँच मीटर, पाँच मीटर मैचिंग।
ਇਹ ਪੰਜ ਸੌ ਦਾ ਪੰਜ ਮੀਟਰ ਜੀ।
जब कस्टमर आएगा ਪੰਜਾਹ रुपये हटा देंगे, और भी साढ़े चार सौ, साढ़े चार सौ
ਠੀਕ ਹੈ ਜੀ। ਹੋਰ ਕੰਮ ਕਰ ਦੋਗੇ। ਲਓ ਜੀ, ਇਹ ਤੋਂ ਵੱਡਾ ਆਫਰ ਨਹੀਂ ਹੋ ਸਕਦਾ। ਜਦੋਂ ਕਸਟਮਰ ਆਊ ਕਹਿੰਦੇ ਤਾਂ ਹੋਰ ਵੀ ਪੰਜਾਹ ਰੁਪਏ ਘੱਟ ਕਰ ਦਾਂਗੇ।
ਪੰਜਾਹ रुपये हटा देंगे। ये सर छः सौ वाली आइटम है,
ਠੀਕ ਹੈ ਜੀ।
कपड़े की गारंटी है हमारी।
साढ़े पाँच सौ में दे रहे हैं। पाँच सात दस सूट लेना हो पाँच सौ में मिलेगा।
ਠੀਕ ਹੈ ਜੀ। ਠੀਕ ਹੈ ਜੀ। ਠੀਕ।
कर सकते हैं।
ਲਓ ਜੀ, ਇੱਥੋਂ
रियोन है स्पेशल, इम्पोर्टेड रियोन भी है।
कॉटन आती है जी सौ में, ये साढ़े पाँच सौ लगा दूंगा बस, अगर लेना तो देख।
ये इम्पोर्टेड रियोन है, सूट चल रहा है आठ सौ का, लेकिन ये अपना अपना रेट है इसमें छः सौ रुपये, छः सौ रुपये
ਛੇ ਸੌ ਦਾ ਜੀ। ਤੇ ਬਾਈ ਕਹਿੰਦੇ ਵੀ ਬਾਹਰੋਂ ਤੁਸੀਂ ਬਾਜ਼ਾਰ ਚੋਂ ਲਓਗੇ ਤਾਂ ਅੱਠ ਸੌ ਦਾ ਮਿਲੂ, ਇੱਥੇ ਤੁਹਾਨੂੰ ਛੇ ਸੌ ਦਾ ਮਿਲੂ।
छः सौ।
ਲਓ ਜੀ, ਇੱਥੋਂ ਸਾਰੇ ਤੁਹਾਨੂੰ ਕੱਪੜੇ ਦਿਖਾਤੇ।
ਆਹ ਦੁਪੱਟੇ ਇਹ ਕੀ ਪ੍ਰਾਈਸ ਨੇ ਬਾਈ?
ये चार सौ का है, दो सौ।
ਠੀਕ ਹੈ, ਚਾਰ ਸੌ, ਦੋ ਸੌ ਹਨਾ, ਐਵੇਂ ਸਾਰਾ ਪ੍ਰਾਈਸ ਆ ਜਿਹੜਾ ਲੱਗਿਆ ਹੋਇਆ, ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੇ ਇੱਥੇ ਦੁਪੱਟੇ ਤੁਸੀਂ ਦੇਖ ਸਕਦੇ ਹੋ ਹਨਾ ਸਾਰੇ। ਲਓ ਜੀ, ਤੇ ਆ ਇੱਧਰੋਂ ਤੁਹਾਨੂੰ ਸੂਟ ਆਪਾਂ ਦਿਖਾਏ ਨੇ ਹਨਾ ਸਾਰੇ, ਤੇ ਇੱਥੇ ਰੇਟ ਵੀ ਸਾਰੇ ਆਪਾਂ ਤੁਹਾਨੂੰ ਦੱਸਤੇ। ਜਿਵੇਂ ਬਾਈ ਉਹਨਾਂ ਨੇ ਦੱਸਿਆ ਕਿ ਪੰਜਾਹ ਰੁਪਏ ਹੋਰ ਘੱਟ ਕਰ ਦਾਂਗੇ ਜੇ ਕਹਿੰਦੇ ਲੈਣ ਆਊਗਾ ਕੋਈ। ਲਓ ਜੀ, ਬਹੁਤ ਸਾਰੇ ਇੱਥੇ ਡਿਸਪਲੇ ਜਿਹੜੇ ਕੀਤੇ ਹੋਏ ਨੇ ਹਨਾ, ਤੇ ਕਲਰ ਆਪਸ਼ਨਸ ਹੈਗੀਆਂ ਨੇ ਬਹੁਤ ਜ਼ਿਆਦਾ, ਦੇਖ ਸਕਦੇ ਹੋ। ਲਓ ਜੀ, ਹਰੇਕ ਸ਼ੁੱਕਰਵਾਰ ਇਹ ਜਾਮਾ ਮਸਜਿਦ ਦੇ ਨੇੜੇ ਇਹ ਜਿਹੜੀ ਸੇਲ ਹੈ ਲੱਗਦੀ ਹੈ। ਤੇ ਇੱਧਰਲੀ ਵਾਲੀ ਸਾਈਡ ਆ ਜਾਮਾ ਮਸਜਿਦ ਹੈ, ਆਹ ਸਾਹਮਣੇ ਹਨਾ, ਆਹ ਕੰਧ ਜਾਮਾ ਮਸਜਿਦ ਦੀ ਉਹ ਆ। ਜਾਮਾ ਮਸਜਿਦ ਦੇ ਨਾਲ ਇਹ ਪਾਰਕ ਹੈ ਜਿੱਥੇ ਇਹ ਜਿਹੜੀ ਸੇਲ ਲੱਗਦੀ ਹੈ। ਤੇ ਇੱਥੇ ਸੂਟ ਦੇਖ ਸਕਦੇ ਹੋ, ਬਹੁਤ ਸਾਰੇ ਕੱਪੜੇ ਇੱਥੇ ਜਿਹੜੇ ਪਏ ਨੇ ਹਨਾ। ਇਹਨਾਂ ਦਾ ਵੀ ਆਪਾਂ ਜਿਹੜਾ ਪ੍ਰਾਈਸ ਪੁੱਛ ਦਿਆਂਗੇ ਬਾਈ ਤੋਂ। ਕਿੰਨੇ ਤੋਂ ਸ਼ੁ- ਸ਼ੁਰੂ ਹੈ ਜੀ ਤੁਹਾਡੇ ਕੋਲ, ਕਿੰਨੇ ਰੁਪਏ ਮੀਟਰ ਤੋਂ? ਉਧਰ ਠੀਕ ਹੈ। ਲਓ ਜੀ, ਆਹ ਸਾਰਾ ਸੂਟ ਇੱਥੇ ਪਏ ਨੇ, ਤੁਸੀਂ ਦੇਖ ਸਕਦੇ ਹੋ। ਕਿੰਨੇ ਰੁਪਏ ਮੀਟਰ ਤੋਂ ਸ਼ੁਰੂ ਹੈ ਜੀ?
ये सौ रुपए मीटर से शुरू है जी।
ਅੱਛਾ, ਸੌ ਰੁਪਏ ਮੀਟਰ।
करवा दे आओ भैया,
ਲਓ ਜੀ, ਆਹ ਸਾਰੇ ਸੂਟ ਪਏ ਨੇ।
उस पे ला दियो ना नेट पे।
ਆ ਇਹਦਾ ਕੀ ਪ੍ਰਾਈਸ ਆ ਬਾਈ?
ये सौ रुपये मीटर है सब यहाँ।
ਸਾਰੇ ਸੌ ਰੁਪਏ ਮੀਟਰ, ਇਹ ਸਾਰੇ ਸੌ ਰੁਪਏ ਮੀਟਰ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਸਾਰੇ ਇੱਥੇ ਕਲਰ ਨੇ ਹਨਾ ਸੂਟਾਂ ਦੇ। ਲਓ ਜੀ, ਯੈਲੋ ਹੋ ਗਿਆ ਹਨਾ, ਗ੍ਰੀਨ ਹੋ ਗਿਆ, ਇਸੇ ਤਰ੍ਹਾਂ ਆ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਐਵੇਂ ਦਾ ਸਾਰਾ। ਇਹਦਾ ਕੀ ਪ੍ਰਾਈਸ ਆ? ਵੀ ਸੌ ਰੁਪਏ ਮੀਟਰ ਬਾਈ? ਇੱਕ ਸੌ ਪੱਚੀ, ਆ ਇੱਕ ਸੌ ਪੱਚੀ ਰੁਪਏ ਮੀਟਰ ਹੈ। ਤੇ ਯਾਨੀ ਕਿ ਇੰਨੇ ਕੁ ਰੁਪਈਆਂ ਤੋਂ ਇੱਥੇ ਸਟਾਰਟਿੰਗ ਆ ਜਿਹੜੀ ਹੋ ਜਾਂਦੀ ਹੈ, ਸੌ ਰੁਪਏ ਮੀਟਰ ਤੇ ਇੱਕ ਸੌ ਪੱਚੀ ਵਾਲੇ ਹਨਾ, ਐਵੇਂ ਦੇ ਸਾਰੇ ਸੂਟ ਹੁੰਦੇ ਨੇ। ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ, ਐਵੇਂ ਦਾ ਸਾਰਾ ਇੱਥੇ ਕੱਪੜਾ ਜਿਹੜਾ ਪਿਆ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਸਾਰੀ ਆਪਾਂ ਜਿਹੜੀ ਸੇਲ ਦੇਖਦੇ ਹਾਂ। ਆਹ ਸੂਟ ਦੇਖ ਸਕਦੇ ਹੋ ਤੁਸੀਂ ਇੱਥੇ, ਕੀ ਰੇਟ ਹੈ ਜੀ ਸੂਟ ਦਾ?
तो पाजी तीन सौ रुपये का सूट है जी, पाँच मीटर।
ਤਿੰਨ ਸੌ ਦਾ ਸੂਟ ਹੈ ਇਹ, ਪੰਜ ਮੀਟਰ ਦੇਖ ਸਕਦੇ ਹੋ।
एक से एक वैरायटी है यहाँ से तक ना, तीन तीन सौ रुपये का कोई भी छाट लो। इधर ये सौ सौ रुपये का लगा रखा कट पीस, ये कुर्तियाँ का पीस, ये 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 दो सौ रुपये का सूट है जी।
ਆਹ ਸਾਰਾ ਤਿੰਨ ਸੌ ਵਾਲਾ ਜੀ, ਇਹ ਦੋ ਸੌ ਰੁਪਏ ਦਾ ਸੂਟ ਹੈ।
जितनी मर्जी छांटो जी, हर शुक्रवार को यहाँ पे सेल लगाते हैं जी, आके छांटो ले जाओ।
ਆਹ ਲਓ, ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਰੰਗ ਨੇ ਇੱਥੇ, ਬਹੁਤ ਸਾਰੇ ਕਲਰ ਨੇ,
एक से एक कलर है जी, सिर्फ दो दो सौ रुपये का जी,
ਸਿਰਫ ਦੋ ਦੋ ਸੌ ਰੁਪਈਆਂ ਦਾ।
जो मर्जी छांटो जी, दो सौ रुपये।
ਆਹ ਕਲਰ ਤੁਸੀਂ ਦੇਖ ਸਕਦੇ ਹੋ, ਐਵੇਂ ਦੇ ਸੋਹਣੇ ਸੋਹਣੇ ਕਲਰ ਤੁਹਾਨੂੰ ਇੱਥੇ ਜਿਹੜੇ ਮਿਲ ਜਾਣਗੇ। ਲਓ ਜੀ, ਆਹ ਦੂਸਰਿਆਂ ਦਾ ਕੀ ਪ੍ਰਾਈਸ ਆ ਜਿਹੜੇ ਉਧਰ ਨੇ ਜੀ?
इधर ये सौ सौ रुपये का लगा रखा है।
ਇਹ ਸੌ ਰੁਪਏ, ਇਹਨਾਂ ਦਾ ਸੌ, ਇਹ ਵੀ ਸੌ ਰੁਪਏ ਜੀ।
हाँ सारे ढेर लग गया जी, सारे सौ सौ का, कोई भी सारे सौ रुपये, जो मर्जी छांटो आप, आप अपनी पसंद के छांट सकते हैं, सिर्फ सौ रुपये में।
ਆਹ ਤੁਸੀਂ ਦੇਖ ਸਕਦੇ ਹੋ, ਸੌ ਸੌ ਰੁਪਏ ਆਹ। ਲਓ ਜੀ, ਇਹ ਇਹ ਕਿੰਨੇ ਮੀਟਰ ਹੈ ਜੀ? ਇਹ ਇਹ ਢਾਈ ਮੀਟਰ ਹੈ।
ढाई ढाई मीटर है जी, कैमरिक का पीस है,
ਠੀਕ ਹੈ ਜੀ।
ये सारे सौ सौ का लगाते हैं।
ਆਹ ਵੀ ਸੌ ਸੌ ਰੁਪਏ। ਆਹ ਦੇਖੋ ਬਾਈ ਹੋਣੀ ਦਿਖਾ ਰਹੇ ਨੇ।
ये लगा दिया सौ सौ का जी,
ਲਓ ਜੀ, ਹੋਰ ਬਹੁਤ ਸਾਰੇ ਕਲਰ ਤੁਸੀਂ ਪਾਏ ਨੇ ਹਨਾ, ਦੇਖ ਸਕਦੇ ਹੋ।
सौ सौ रुपये
ਸੌ ਰੁਪਏ ਮੀਟਰ ਹੈ ਵੀ
सौ रुपये में पूरा पीस है।
ਪੂਰਾ ਪੀਸ ਜੀ।
हाँ जी, ढाई ढाई मीटर का पीस सौ रुपये में बस।
ਠੀਕ ਹੈ ਜੀ, ਠੀਕ ਹੈ। ਲਓ ਜੀ, ਦੇਖ ਸਕਦੇ ਹੋ ਐਵੇਂ ਦੇ ਅਲੱਗ-ਅਲੱਗ ਕਲਰ ਜਿਹੜੇ ਤੁਹਾਨੂੰ ਮਿਲ ਜਾਣਗੇ ਇੱਥੇ। ਬਹੁਤ ਸਾਰੀ ਕੁਆਂਟੀਟੀ ਹੈ ਇੱਥੇ, ਦੇਖ ਸਕਦੇ ਹੋ ਕਲਰ ਦੀ, ਕਲਰ ਆਪਸ਼ਨ ਬਹੁਤ ਨੇ। ਤੇ ਇਹਦਾ ਕੀ ਪ੍ਰਾਈਸ ਹੈ ਚਿਕਨ ਵਾਲੇ ਦਾ ਜੀ?
ये चिकन मार्केट में ढाई सौ रुपये मीटर है, इधर सौ रुपये का पीस है।
ਅੱਛਾ, ਇਹ ਸੌ ਰੁਪਏ ਪੀਸ।
हाँ जी,
ਠੀਕ ਹੈ, ਹਾਂ ਸੌ ਰੁਪਏ ਪੀਸ ਆ, ਬਲੈਕ ਵੀ ਹੈ ਤੇ ਵਾਈਟ ਵੀ ਹੈ। ਲਓ ਜੀ, ਐਵੇਂ ਤੁਸੀਂ ਇੱਥੋਂ ਹਰੇਕ ਸ਼ੁੱਕਰਵਾਰ ਇਹ ਜਿਹੜੀ ਸੇਲ ਲੱਗਦੀ ਹੈ, ਜਿਵੇਂ ਆਪਾਂ ਤੁਹਾਨੂੰ ਦੱਸਿਆ ਹਨਾ, ਹਰੇਕ ਸ਼ੁੱਕਰਵਾਰ ਤੁਸੀਂ ਆ ਕੇ ਇੱਥੋਂ ਲੈ ਸਕਦੇ ਹੋ। ਤੇ ਅੱਗੇ ਚੱਲਦੇ ਹਾਂ, ਅੱਗੇ ਬਹੁਤ ਸਾਰੀਆਂ ਦੁਕਾਨਾਂ ਨੇ, ਸਾਰਾ ਕੱਪੜਾ ਹੀ ਕੱਪੜਾ ਇੱਥੇ ਪਿਆ ਹਨਾ। ਲਓ ਜੀ, ਆਹ ਦੇਖੋ ਇੱਥੇ ਸੂਟ ਹੀ ਸੂਟ ਪਏ ਨੇ ਜਿਹੜੇ। ਕੀ ਰੇਟ ਆ ਬਾਈ?
पाँच सौ के दो हैं भाई।
ਪੰਜ ਸੌ ਦੇ ਦੋ।
हाँ जी, सारे जेड़ा मर्जी पाँच सौ के दो।
ਕਿਹੜੇ ਵਾ ਸਾਰੇ ਜੀ? ਆਹ ਪੰਜ ਸੌ ਦੇ ਦੋ ਨੇ, ਤੁਸੀਂ ਸੂਟ ਦੇਖ ਸਕਦੇ ਹੋ। ਆਹ ਵਾਲੇ ਵੀ, ਆਹ ਵੀ ਤੁਸੀਂ ਦੇਖ ਸਕਦੇ ਹੋ, ਪੰਜ ਸੌ ਦੇ ਦੋ ਨੇ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ।
हाँ जी सर।
ਲਓ ਜੀ, ਬਹੁਤ ਸਾਰੇ ਸੂਟ ਨੇ ਇੱਥੇ, ਅਲੱਗ-ਅਲੱਗ ਰੰਗ ਨੇ, ਦੇਖ ਸਕਦੇ ਹੋ। ਇੰਨੇ ਪ੍ਰਾਈਸ ਦੇ ਵਿੱਚ ਇੱਥੋਂ ਜਿਹੜਾ ਸਾਰਾ ਕੱਪੜਾ ਮਿਲ ਜਾਂਦਾ ਇੰਨੇ ਕੁ ਰੇਟ ਦੇ ਵਿੱਚ। ਦੋਨੋਂ ਸਾਈਡ ਆ ਤੁਸੀਂ ਦੇਖੋ ਦੁਕਾਨਾਂ ਹੀ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਹਨਾ, ਸੂਟ ਹੀ ਸੂਟ ਪਏ ਨੇ। ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਸਾਰੀ ਸੇਲ ਇਹ ਜਾ ਕੇ ਹਨਾ। ਕੱਪੜੇ ਦੀ ਕੁਆਂਟੀਟੀ ਬਹੁਤ ਜ਼ਿਆਦਾ ਆ, ਤੁਸੀਂ ਦੇਖਿਆ ਹੀ ਆ ਇੱਥੇ ਕਿੰਨਾ ਕੱਪੜਾ ਪਿਆ ਹਨਾ। ਬਹੁਤ ਕੱਪੜਾ ਸਾਰਾ ਸੂਟੇ ਸੂਟ ਪਿਆ ਸਾਰੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਸਾਰਾ। ਕੀ ਪ੍ਰਾਈਸ ਆ ਬਾਈ, ਕਿੰਨੇ ਰੁਪਏ ਮੀਟਰ ਤੋਂ ਸਟਾਰਟ?
सौ रुपये मीटर है, डबल अर्ज है, साढ़े तीन सौ का सूट।
ਅੱਛਾ, ਸੌ ਰੁਪਏ ਮੀਟਰ ਹੀ। ਠੀਕ ਹੈ, ਸੌ ਰੁਪਏ ਮੀਟਰ ਹੈ। ਆਹ ਵਾਲੇ ਸਾਰੇ ਸੌ ਰੁਪਏ ਮੀਟਰ ਨੇ?
नहीं, अस्सी आएंगे छोटे अर्ज वाले, ये बड़े अर्ज के।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ। ਲਓ ਜੀ, ਇਸ ਤਰ੍ਹਾਂ ਦੇ ਇੱਥੇ ਸੂਟ ਨੇ ਜਿਹੜੇ ਤੁਹਾਨੂੰ ਮਿਲ ਜਾਣਗੇ, ਦੇਖ ਸਕਦੇ ਹੋ।
ये चार सौ रुपये का सूट है सर, ये पूरा सूट।
ਚਾਰ ਸੌ ਦਾ, ਠੀਕ ਹੈ। ਇਹ ਚਾਰ ਸੌ ਰੁਪਏ ਦਾ ਕਹਿੰਦੇ ਪੂਰਾ ਸੂਟ ਹੈ, ਦੇਖ ਸਕਦੇ ਹੋ ਤੁਸੀਂ। ਆਹ ਵਾਲਿਆਂ ਦਾ ਕਿੰਨਾ ਬਾਈ?
ये भी चार सौ रुपये का सूट है जी, अस्सी रुपये मीटर।
ਇਹ ਵੀ ਚਾਰ ਸੌ ਦਾ ਸੂਟ। ਠੀਕ, ਇਹ ਅੱਸੀ ਰੁਪਏ ਮੀਟਰ ਹੈ, ਦੇਖ ਸਕਦੇ ਹੋ। ਚਾਰ ਸੌ ਦਾ ਜਿਹੜਾ ਸੂਟ ਬਣਦਾ ਪੂਰਾ। ਬਹੁਤ ਸਾਰੇ ਕਲਰ ਨੇ ਇੱਥੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਸਾਰਾ ਆਪਾਂ ਦੇਖਦੇ ਹਾਂ। ਤੇ ਇੱਥੇ ਆ ਕੁਛ ਕਾ ਕੁੜਤੇ ਪਜਾਮੇ ਵੀ ਹੈਗੇ ਨੇ ਹਨਾ, ਕੁੜਤੇ ਪਜਾਮੇ ਵੀ ਇੱਥੋਂ ਸੇਲ ਦੇ ਵਿੱਚੋਂ ਜਿਹੜੇ ਮਿਲ ਜਾਂਦੇ ਨੇ, ਇਹ ਵੀ ਤੁਸੀਂ ਲੈ ਸਕਦੇ ਹੋ। ਲਓ ਜੀ, ਆਹ ਸਾਰੇ ਸੂਟ ਚਿਕਨ ਵਾਲੇ ਹਨਾ, ਨਵੇਂ ਨਵੇਂ ਡਿਜ਼ਾਈਨ ਸਾਰੇ ਇੱਥੋਂ ਜਿਹੜੇ ਮਿਲਦੇ ਨੇ। ਇੱਧਰ ਸਾਰੇ ਇਹ ਕੱਪੜਾ ਹੀ ਕੱਪੜਾ ਹੈ, ਸਾਰੀਆਂ ਕੱਪੜੇ ਦੀਆਂ ਦੁਕਾਨਾਂ ਨੇ। ਲਓ ਜੀ, ਤੇ ਇੱਥੇ ਤੁਸੀਂ ਆਹ ਦੇਖ ਸਕਦੇ ਹੋ, ਮਤਲਬ ਮੁੰਡਿਆਂ ਵਾਲੇ ਕੱਪੜੇ ਵੀ ਜਿਹੜੇ ਹੈਗੇ ਨੇ, ਲੋਅਰਾਂ, ਪੈਂਟਾਂ ਹਨਾ, ਸ਼ਰਟਾਂ। ਕੀ ਕੀ ਪ੍ਰਾਈਸ ਆ ਬਾਈ ਪੈਂਟ ਦਾ? ਪੰਜ ਸੌ ਰੁਪਏ, ਪੰਜ ਸੌ ਦੀ ਪੈਂਟ ਹੈ, ਦੇਖ ਸਕਦੇ ਹੋ ਤੁਸੀਂ। ਤੇ ਆਹ ਸ਼ਰਟ ਦਾ ਬਾਈ? ਸ਼ਰਟ ਸਾਢੇ ਤਿੰਨ ਸੌ, ਸ਼ਰਟ ਸਾਢੇ ਤਿੰਨ ਸੌ ਰੁਪਏ ਸੇਲ ਹੈ, ਦੇਖ ਸਕਦੇ ਹੋ। ਲਓ ਜੀ, ਪੰਜ ਸੌ ਵਾਲੀ ਕਹਿੰਦੇ ਸਾਢੇ ਤਿੰਨ ਸੌ ਦੇ ਵਿੱਚ। ਬਹੁਤ ਸਾਰੀਆਂ ਇੱਥੇ ਸ਼ਰਟਾਂ ਦੀਆਂ ਆਪਸ਼ਨਾਂ ਹੈਗੀਆਂ ਨੇ ਜਿਹੜੀਆਂ, ਤੇ ਇੱਧਰ ਹੋਰ ਵੀ ਬਹੁਤ ਸਾਰੀਆਂ ਡਿਸਪਲੇ ਕੀਤੀਆਂ ਹੋਈਆਂ ਨੇ। ਲਓ ਜੀ, गांव से आया है? कहाँ है आपका गांव? यूपी, कानपुर। ठीक है ठीक है, वहाँ से आया है। अब यहीं रहेगा अब साथ में? अच्छा अच्छा, छुट्टी तो नहीं आया अभी पाँच चार दिन के लिए, पक्के ही रहेगा परमानेंट? चलो चलो ठीक है ठीक है, परमानेंट है। ਠੀਕ ਹੈ ਬਾਈ, ਕਹਿੰਦੇ ਆ ਪਿੰਡ ਤੋਂ ਆਇਆ ਸਾਡੇ। ਤੇ ਆਹ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਸਾਰੇ ਇੱਥੇ ਕੱਪੜੇ ਨੇ। ਲਓ ਜੀ, ਤੇ ਇੱਧਰ ਵਾਲੀ ਸਾਈਡ ਅੱਗੇ ਹੋਰ ਸੂਟ ਜਿਹੜੇ ਆ ਗਏ, ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਇੱਥੇ ਕੁਆਲਿਟੀ ਡਿਜ਼ਾਈਨ ਤੁਹਾਨੂੰ ਜਿਹੜਾ ਮਿਲੂਗੀ ਸੂਟਾਂ ਦੀ। ਕਿੰਨੇ ਰੁਪਏ ਮੀਟਰ ਲਾਇਆ ਜੀ ਸੂਟ?
सब सौ रुपये मीटर।
ਸੌ ਰੁਪਏ ਮੀਟਰ ਹੀ ਆ। ਇੱਥੇ ਸੌ ਸੌ ਰੁਪਏ ਮੀਟਰ ਨੇ, ਤੁਸੀਂ ਦੇਖ ਸਕਦੇ ਹੋ। ਬੜਾ ਬਣਾ ਸੌ ਰੁਪਏ ਮੀਟਰ। ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ। ਦੇਖੋ ਡਾਰਕ ਲਾਈਟ ਹੈ ਨਾ, ਸਾਰੇ ਕਲਰ ਤੁਹਾਨੂੰ ਇੱਥੇ ਮਿਲ ਜਾਣਗੇ। ਲਓ ਜੀ,
ये साढ़े तीन सौ दो सूट है, सात सौ के दो।
ਇਹ ਸਾਢੇ ਤਿੰਨ ਸੌ ਦੇ ਦੋ ਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਸੱਤ ਸੌ ਦੇ ਦੋ। ਕਲਰ ਬਹੁਤ ਜ਼ਿਆਦਾ ਨੇ ਇੱਥੇ, ਯੈਲੋ ਹੋ ਗਿਆ ਜਿਵੇਂ ਹਨਾ। ਲਓ ਜੀ, ਆ ਸਾਰੇ ਇੱਥੇ ਜਿਹੜੇ ਸੂਟੇ ਸੂਟ ਪਏ ਨੇ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ। ਬਾਕੀ ਜਿਵੇਂ ਆਪਾਂ ਤੁਹਾਨੂੰ ਦਿਖਾਇਆ, ਇੱਥੇ ਕੁੜਤੇ ਪਜਾਮੇ ਵੀ ਜਿਹੜੇ ਮਿਲ ਜਾਂਦੇ ਨੇ ਸੇਲ ਦੇ ਵਿੱਚ। ਲਓ ਜੀ, ਹਾਂ ਸਾਰੇ ਸੂਟ ਇੱਥੇ ਜਿਹੜੇ ਲੱਗੇ ਹੋਏ ਨੇ ਹਨਾ, ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ ਇੱਥੇ। ਹਾਂ ਇੱਥੇ ਕੁੜਤੇ ਪਜਾਮੇ ਨੇ, ਦੇਖ ਸਕਦੇ ਹੋ ਤੁਸੀਂ। ਕੀ ਪ੍ਰਾਈਸ ਆ ਸਰ ਕੁੜਤੇ ਪਜਾਮੇ ਦਾ? ਕਿੰਨੇ ਰੁਪਏ ਮੀਟਰ ਤੋਂ ਸਟਾਰਟ ਆ?
भाई अलग अलग है, एक सौ बीस है, डेढ़ सौ है, एक सौ तीस है, जी सौ भी है।
ਇੱਕ ਕਮ ਸੇ ਕਮ ਇੱਕ ਸੌ ਵੀਹ, ਸੌ ਸੌ ਰੁਪਏ ਤੋਂ ਸ਼ੁਰੂ ਆ ਬਾਈ ਕਹਿੰਦਾ, ਸੌ ਰੁਪਏ ਮੀਟਰ ਤੋਂ। ਲਓ ਜੀ, ਬਹੁਤ ਵੱਡੀ ਇਹ ਸੇਲ ਲੱਗਦੀ ਹੈ, ਬਹੁਤ ਵੱਡੀ ਜਗ੍ਹਾ ਦੇ ਵਿੱਚ। ਆਹ ਸਾਰੇ ਪਾਰਕ ਦੇ ਵਿੱਚ ਇਹ ਸੇਲ ਹੁੰਦੀ ਆ। ਲਓ ਜੀ, ਆਹ ਕੱਪੜੇ ਤੁਹਾਨੂੰ ਸਾਰੇ ਆਪਾਂ ਦਿਖਾਏ ਨੇ ਹਨਾ, ਪ੍ਰਾਈਸ ਸਾਰੇ ਕੱਪੜਿਆਂ ਦੇ ਜਿਹੜੇ ਦੱਸੇ ਨੇ ਇੱਥੇ। ਲਓ ਜੀ, ਤੇ ਦੂਸਰੀ ਵਾਲੀ ਸਾਈਡ ਚੱਲਦੇ ਹਾਂ, ਤੇ ਦੂਸਰੀ ਵਾਲੀ ਸਾਈਡ ਤੋਂ ਜਾ ਕੇ ਜਿਹੜੀ ਆਪਾਂ ਸੇਲ ਦੇਖਦੇ ਹਾਂ। ਤੇ ਇੱਧਰ ਆਪਾਂ ਦਿਖਾਇਆ ਹੀ ਸੀ ਤੁਹਾਨੂੰ ਪਹਿਲਾਂ ਹਨਾ, ਇੱਥੇ ਜਿਵੇਂ ਕਵਰ, ਬੈੱਡ ਸ਼ੀਟਾਂ, ਚਾਦਰਾਂ ਬੈੱਡ ਵਾਲੀਆਂ, ਐਵੇਂ ਦਾ ਸਾਰਾ ਸਮਾਨ ਜਿਹੜਾ ਮਿਲ ਜਾਂਦਾ। ਸੋਫਿਆਂ ਦੇ ਕਵਰ ਹੋ ਗਏ ਜਿਵੇਂ। ਅਗਲੇ ਵਾਲੇ ਪਾਸਿਓਂ ਜਿਹੜੀ ਜਾ ਕੇ ਦੇਖਦੇ ਹਾਂ ਆਪਾਂ ਸੇਲ। ਆ ਇੱਥੇ ਤੁਸੀਂ ਦੇਖ ਸਕਦੇ ਹੋ ਕਾਫੀ ਸਾਰਾ ਕੱਪੜਾ ਜਿਹੜਾ ਪਿਆ, ਸੂਟ ਪਿਆ। ਕਿੰਨੇ ਰੁਪਏ ਮੀਟਰ ਤੋਂ ਸਟਾਰਟ ਆ ਬਾਈ?
ये सब सौ रुपये मीटर है।
ਅੱਛਾ, ਉਹ ਸੌ ਰੁਪਏ ਮੀਟਰ। ਉਹ ਸਾਹਮਣੇ ਪਏ ਨੇ ਜਿਹੜੇ ਸਾਰੇ ਸੌ ਰੁਪਏ ਮੀਟਰ। ਆਹ ਵਾਲੇ ਜੀ?
ये डेढ़ सौ रुपये मीटर आएगा।
ਅੱਛਾ ਜੀ।
ये भी सब कॉटन की अच्छी क्वालिटी होगी, कपड़ा भी अच्छा होता है इसका, प्रिंट भी अच्छा होता है।
ਅੱਛਾ ਜੀ। ਆਹ ਦੇਖ ਸਕਦੇ ਹੋ ਤੁਸੀਂ, ਇਹ ਡੇਢ ਸੌ ਰੁਪਏ ਮੀਟਰ ਨੇ। ਲਓ ਜੀ ਆ।
ये मार्केट रेट कम से कम दो सौ ढाई सौ रुपये मीटर है।
ਅੱਛਾ ਜੀ। ਤੇ ਅੱਛਾ, ਠੀਕ ਹੈ, ਠੀਕ ਹੈ।
बड़ा हुआ है इसका, ये डेढ़ सौ रुपये मीटर में ही है। बाकी ये सब बड़े वर वाला है, ये सब सौ रुपये मीटर है।
ਇਹ ਸੌ ਰੁਪਏ ਮੀਟਰ ਹੈ, ਠੀਕ।
इसमें प्रिंट भी अच्छा है, कलर भी अच्छा है, कपड़ा भी एकदम फाइन होता है, क्वालिटी बहुत अच्छी होती है।
ਹਾਂਜੀ, ਠੀਕ ਹੈ ਜੀ। ਤੇ ਆਹ ਇਹਦਾ ਚਿਕਨ ਵਾਲੇ ਦਾ ਆਹ ਕਿੰਨਾ ਜੀ?
ये चिकन वाला ढाई सौ रुपये मीटर भी है, दो सौ रुपये मीटर भी है।
ਠੀਕ ਹੈ ਜੀ, ਠੀਕ ਹੈ,
ये ब, ये भी बड़ा वाला होता है, बहुत अच्छी क्वालिटी होती है ये भी।
ਠੀਕ ਹੈ ਜੀ। ਇਹ ਦੋ ਸੌ ਰੁਪਏ, ਢਾਈ ਸੌ ਰੁਪਏ ਮੀਟਰ ਤੁਹਾਨੂੰ ਇੱਥੋਂ ਜਿਹੜਾ ਮਿਲ ਜੂਗਾ। ਬਾਕੀ ਆਹ ਜਿਹੜੇ ਤੁਹਾਨੂੰ ਸੌ ਸੌ ਰੁਪਏ ਵਾਲੇ ਦਿਖਾਏ ਨੇ ਸਾਰੇ ਮੀਟਰ ਵਾਲੇ ਹਨਾ। ਲਓ ਜੀ, ਐਵੇਂ ਦੇ ਸਾਰੇ ਇੱਥੇ ਸੂਟ ਨੇ ਜਿਹੜੇ। ਤੇ ਇੱਧਰ ਵੀ ਬਹੁਤ ਸਾਰੇ ਆ ਸੂਟ ਲਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਸਾਰੀ ਸੇਲ ਦੇ ਵਿੱਚ ਸੂਟ ਹੀ ਸੂਟ ਤੁਹਾਨੂੰ ਜਿਹੜੇ ਮਿਲਣਗੇ, ਆ ਦੇਖ ਸਕਦੇ ਹੋ। ਹੁਣ ਸਾਰਾ ਗਰਮੀ ਵਾਲਾ ਕੱਪੜਾ ਜਿਹੜਾ ਆਇਆ ਹੋਇਆ ਇੱਥੇ। ਤੇ ਇੱਧਰ ਚੱਲਦੇ ਹਾਂ ਅੱਗਿਓਂ, ਆਪਾਂ ਸਾਰੀ ਜਿਹੜੀ ਸੇਲ ਦੇਖਦੇ ਆਂਗੇ ਜਾ ਕੇ। ਆ ਇੱਥੇ ਤੁਸੀਂ ਦੇਖੋ ਸਾਰੇ ਕੱਪੜੇ ਜਿਹੜੇ ਲਾਏ ਹੋਏ ਨੇ ਹਨਾ। ਕਿੰਨੇ ਰੁਪਏ ਮੀਟਰ ਤੋਂ ਸ਼ੁਰੂ ਆ ਬਾਈ ਇਹ ਸੂਟ? ਕਿੰਨੇ ਦਾ ਇਹ? ਅੱਛਾ ਅੱਛਾ, ਸੋਲਾਂ ਸੌ ਦਾ, ਅਠਾਰਾਂ ਸੌ ਦਾ ਨਾ, ਐਵੇਂ ਤੁਹਾਨੂੰ ਜਿਹੜੇ ਇੱਥੇ ਮਿਲ ਜਾਣਗੇ। ਲਓ ਜੀ, ਇਹ ਵਰਕ ਵਾਲੇ ਨੇ ਸਾਰੇ, ਵਰਕ ਹੋਇਆ ਹੋਇਆ। ਠੀਕ ਠੀਕ ਹੈ, ਇਹ ਹੈਂਡ ਵਰਕ ਹੋਇਆ ਹੋਇਆ ਸਾਰਾ, ਤੁਸੀਂ ਦੇਖ ਸਕਦੇ ਹੋ ਇਹਨਾਂ ਤੇ। ਲਓ ਜੀ, ਇਹ ਅਲੱਗ-ਅਲੱਗ ਡਿਜ਼ਾਈਨ ਨੇ ਤੇ ਅਲੱਗ-ਅਲੱਗ ਕਲਰ ਨੇ ਜਿਹੜੇ ਇੱਥੇ ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦਾ ਬਹੁਤ ਸਾਰਾ ਇੱਥੇ ਕੱਪੜਾ ਜਿਹੜਾ ਤੁਹਾਨੂੰ ਮਿਲ ਜੂ। ਤੇ ਅੱਗੇ ਚੱਲਦੇ ਹਾਂ, ਅਗਲੇ ਵਾਲੇ ਪਾਸਿਓਂ ਕੁਛ ਦੇਖਦੇ ਹਾਂ ਆਪਾਂ। ਇੱਥੇ ਬਹੁਤ ਸਾਰੇ ਜਿਹੜੇ ਸੂਟ ਲਾਏ ਹੋਏ ਨੇ। ਕਿੰਨੇ ਰੁਪਏ ਮੀਟਰ ਨੇ ਬਾਈ?
ਪੰਜਾਹ, साठ, सत्तर, अस्सी।
ਠੀਕ ਹੈ, ਪੰਜਾਹ ਰੁਪਏ ਮੀਟਰ ਤੋਂ ਜਿਹੜੀ ਸਟਾਰਟਿੰਗ, ਪੰਜਾਹ ਸੇ ਸਟਾਰਟਿੰਗ ਹੈ।
स्टार्टिंग पचास से है।
ਠੀਕ ਹੈ ਜੀ।
हाँ, ਪੰਜਾਹ ਰੁਪਏ ਸਟਾਰਟ ਹੈ।
ਤੇ ਆਹ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਸੂਟ ਕਲਰ ਇੱਥੇ ਹਨਾ, ਅਲੱਗ-ਅਲੱਗ ਆਪਸ਼ਨਸ ਨੇ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਤੁਹਾਨੂੰ ਇਹ ਸੇਲ ਦੇ ਵਿੱਚੋਂ ਜਿਹੜਾ ਮਿਲ ਜੂ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਕੁਛ ਜਾ ਕੇ ਦੇਖਦੇ ਹਾਂ ਸੇਲ। ਤੇ ਇੱਥੇ ਦੇਖ ਸਕਦੇ ਹੋ ਤੁਸੀਂ, ਕਿੰਨੇ ਰੁਪਏ ਮੀਟਰ ਆ ਬਾਈ ਇਹ?
दो सौ रुपये मीटर है भाई।
ਇਹ ਦੋ ਸੌ ਰੁਪਏ ਮੀਟਰ ਹੈ।
चिकन
ਹਾਂ, ਚਿਕਨ ਦੋ ਸੌ ਰੁਪਏ ਮੀਟਰ ਤੁਸੀਂ ਦੇਖ ਸਕਦੇ ਹੋ, ਵੱਡੇ ਬਣੇ ਦੀ।
बड़ा बना आठ इंच का भाई,
ਅੱਠ ਇੰਚ ਦਾ ਜੀ, ਸੱਠ ਇੰਚ।
साठ इंच।
ਆਹ ਕਲਰ ਦੇਖ ਸਕਦੇ ਹੋ ਇਹਦੇ ਚ ਕਰੀਮ ਕਲਰ ਆ ਹਨਾ, ਯੈਲੋ ਕਲਰ ਆ ਗਿਆ, ਸਕਾਈ ਬਲੂ, ਪਿੰਕ, ਬਹੁਤ ਸਾਰੇ ਕਲਰ ਨੇ ਇੱਥੇ। ਲਓ ਜੀ, ਇਹ ਸਾਰਾ ਇੱਥੇ ਚਿਕਨ ਹੀ ਚਿਕਨ ਹੈ। ਲਓ ਜੀ, ਆਹ ਕਲਰ ਦੇਖ ਸਕਦੇ ਹੋ, ਬਹੁਤ ਸਾਰੇ ਕਲਰ ਨੇ ਇੱਥੇ, ਵਾਈਟ, ਪਿੰਕ ਹਨਾ। ਆਹ ਸਾਰਾ ਚਿਕਨ ਹੀ ਹੈ ਇੱਥੇ, ਤੁਸੀਂ ਦੇਖੋ। ਲਓ ਜੀ, ਇੱਧਰ ਤੁਸੀਂ ਦੇਖ ਸਕਦੇ ਹੋ ਆਹ ਸਾਰਾ ਕੱਪੜਾ ਹੀ ਕੱਪੜਾ ਨਾ, ਸੂਟ ਹੀ ਸੂਟ ਜਿਹੜੇ ਪਏ ਨੇ। ਲਓ ਜੀ, ਤੇ ਇੱਧਰ ਸਾਰੀ ਇਹ ਤੁਹਾਨੂੰ ਸੇਲ ਆਪਾਂ ਦਿਖਾਈ ਆ, ਹੋਰ ਸਾਰੀ ਇੱਧਰ ਸੇਲ ਲੱਗੀ ਹੋਈ ਹੈ, ਦੇਖ ਸਕਦੇ ਹੋ। ਤੇ ਇੱਥੇ ਵੀ ਆਹ ਸਾਰੇ ਸੂਟ ਪਏ ਨੇ। ਲਓ ਜੀ, ਇਸ ਤਰ੍ਹਾਂ ਇਹ ਸਾਰੇ ਪਾਰਕ ਦੇ ਵਿੱਚ ਜਿਹੜੀ ਸੂਟਾਂ ਦੀ ਸੇਲ ਲੱਗਦੀ ਹੈ। ਤੇ ਇਹ ਸਾਰੀ ਆਪਾਂ ਸੇਲ ਤੁਹਾਨੂੰ ਦਿਖਾਤੀ ਤੇ ਸਾਰੇ ਪ੍ਰਾਈਸ ਵੀ ਆਪਾਂ ਜਿਹੜੇ ਦੱਸਤੇ ਵੀ ਇੰਨੇ ਪ੍ਰਾਈਸ ਦੇ ਵਿੱਚ ਤੁਹਾਨੂੰ ਇੱਥੋਂ ਜਿਹੜੇ ਕੱਪੜੇ ਮਿਲ ਜਾਣਗੇ, ਸੂਟ ਜਿਹੜੇ ਮਿਲ ਜਾਣਗੇ। ਤੇ ਇੱਧਰਲੀ ਸਾਈਡ ਮੇਨ ਗੇਟ ਤੇ ਇੱਥੇ ਖਾਣ ਪੀਣ ਵਾਲੀਆਂ ਸਾਰੀਆਂ ਹੁੰਦੀਆਂ ਨੇ ਦੁਕਾਨਾਂ ਲੱਗੀਆਂ ਹੋਈਆਂ, ਇੱਥੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਐਵੇਂ ਦੀਆਂ ਸਾਰੀਆਂ ਦੁਕਾਨਾਂ ਹੁੰਦੀਆਂ ਨੇ ਇੱਥੇ। ਤੇ ਇੱਧਰ ਆ ਕੁਛ ਬਿਸਕੁਟ, ਭੁਜੀਆ ਹਨਾ, ਐਵੇਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਸੇਲ ਦੇ ਵਿੱਚ ਹੀ ਹੁੰਦੀਆਂ ਨੇ ਇਹ ਵੀ ਸਾਰੀਆਂ। ਲਓ ਜੀ, ਬਹੁਤ ਸਾਰੇ ਇੱਥੇ ਬਿਸਕੁਟ ਪਏ ਨੇ। ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਇਹ ਵੀ ਸ਼ੁੱਕਰਵਾਰ ਨੂੰ ਹੀ ਲੱਗਦੀਆਂ ਨੇ, ਜਿਵੇਂ ਜਿਵੇਂ ਸੇਲ ਲੱਗਦੀ ਆ ਸਾਰੀ ਹਨਾ। ਲਓ ਬਈ, ਐਵੇਂ ਦਾ ਸਮਾਨ ਆ ਕੁਛ ਇੱਥੇ ਆ, ਪਰਸ, ਬੈਗ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਸੇਲ ਦੇ ਵਿੱਚੋਂ।
हाँ, गोल वाला।
ਆਹ ਸਾਰਾ ਇੱਥੋਂ ਬਾਹਰਲਾ ਪਾਸਾ ਤੇ ਇਧਰਲੀ ਸਾਈਡ ਆ ਜਾਮਾ ਮਸਜਿਦ ਹੈ। ਆ ਜਾਮਾ ਮਸਜਿਦ ਦੇ ਨਾਲ ਇਹ ਆ ਪਾਰਕ ਹੈ, ਆ ਗੇਟ ਹੈ ਪਾਰਕ ਦਾ, ਜਿੱਥੇ ਇਹ ਸੇਲ ਲੱਗਦੀ ਹੈ ਸਾਰੀ ਇਹ ਗਰਾਊਂਡ ਦੇ ਵਿੱਚ। ਲਓ ਜੀ, ਸਾਹਮਣੇ ਹੁਣ ਵੱਡਾ ਰੋਡ ਚੱਲਦਾ, ਵੱਡੇ ਰੋਡ ਤੋਂ ਥੋੜਾ ਜਿਹਾ ਪਿੱਛੇ ਆ ਕੀ ਹੈ ਇਹ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਫਰਾਈਡੇ ਸੇਲ, ਜਿਹੜੀ ਕਿ ਹਰੇਕ ਫਰਾਈਡੇ ਨੂੰ ਲੱਗਦੀ ਹੈ ਚੰਡੀਗੜ੍ਹ ਦੇ ਵਿੱਚ ਵੀਹ ਸੈਕਟਰ ਦੇ ਵਿੱਚ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।